ਕਿੱਧਰ ਗਈ? ਵਾਹ, ਆ ਗਈ ਓਏ।
ਬਾਕੀ ਰੱਬ ਜਾਣਦਾ। ਪੂਰੀ ਕੇ ਮੈਂ ਇੱਥੋਂ ਮੋਟਰਸਾਈਕਲ ਨਹੀਂ ਖਰੇ ਕਿ ਜਿੰਨੇ ਰੱਖੇ ਸੀ।
ਇੱਥੇ ਬੈਠੋ।
ਯਾਰ, ਹੋਰ ਭਾਵੇਂ ਘੰਟਾ ਡਾ ਦੇ ਕਬੂਤਰ ਨਾਲ।
ਲੈ, ਇਹ ਨਾ ਗੱਲ ਕਰ ਕਿੰਦਰਾ। ਕਿੰਦਰਾ, ਇਹ ਗੱਲ ਨਾ ਕਰ। ਨਾ, ਨਾ, ਨਾ। ਦੱਸੋ ਨਹੀਂ ਕਿ ਸਹੀ ਹੈ, ਤੁਸੀਂ ਦੱਸੋ, ਸਾਰੇ ਬੰਦੇ ਖੜੇ ਆ। ਨਾ, ਨਾ, ਨਾ।
ਲਓ ਵੀ ਮਿੱਤਰੋ, ਮੇਲਾ ਮਹੂਆਣਾ, ਕਬੂਤਰੀ ਬਹਿ ਗਈ ਬਗਲ ਟੂਸੇ ਵਾਲੀ ਤੇ ਬਿੰਦਾ ਭੂੰਦੜ ਸਾਤੇ ਵਾਲਾ ਕੱਲਾ ਰਹਿ ਗਿਆ ਸਕੂਟਰ ਤੇ। ਤੇ ਲੈ ਵੀ ਮਿੱਤਰੋ, ਵਧਾਈ ਦੇ ਪਾਤਰ ਹੈ ਬਿੰਦਾ ਭੂੰਦੜ। ਬਿੰਦਾ ਭੂੰਦੜ। ਬਿੰਦਾ ਭੂੰਦੜ ਵਧਾਈ ਦਾ ਪਾਤਰ ਆ ਬਾਈ, ਪਹਿਲਾ ਨੰਬਰ ਬਣਾ ਗਿਆ ਬਿੰਦਾ। ਲਓ ਜੀ ਮਿੱਤਰੋ, ਮੈਂ ਤੁਹਾਨੂੰ ਕਿਹਾ ਸੀ ਵੀ ਸਕੂਟਰੀ ਜਿੱਤਣ ਖਾਤਰ ਨਾ ਸੱਤ ਵਜਾਉਣੇ ਪੈਣਗੇ, ਸੱਤ। ਤੇ ਅੱਜ ਸੱਤ ਵੱਜ ਗਏ ਸਕੂਟਰੀ ਜਿੱਤਣ ਖਾਤਰ। ਤੇ ਬਿੰਦੇ ਭੂੰਦੜ ਵਾਲਾ ਫਿਰਦਾ ਕੱਲਾ ਬਾਈ। ਕਬੂਤਰ ਹੋਰ ਵੀ ਬਹੁਤ ਚੰਗੇ ਸੀਗੇ, ਤਾਹਾਂ ਤੋਂ ਜਦੋਂ ਹਨੇਰੀ ਆਈ ਹੈ, ਕਬੂਤਰ ਪੱਟੇ ਗਏ। ਬਹੁਤ ਚੰਗੇ ਕਬੂਤਰ ਸੀ। ਟੌਰੀ ਸਾਤੇ ਵਾਲਾ ਚੰਗਾ ਸੀ, ਇੱਕ ਲਾਲ ਜਿਹੇ ਵਾਲਾ, ਠੀਕ ਹੈ, ਬਲਜੀਤ ਅਰਨੀ ਵਾਲਾ, ਇਹਨਾਂ ਦਾ ਵੀ ਬਹੁਤ ਚੰਗਾ ਕਬੂਤਰ ਸੀ। ਹੰਟੀ ਮਿੱਠੜੀ, ਉਹ ਵੀ ਬਹੁਤ ਚੰਗਾ ਕਬੂਤਰ ਸੀ। ਗਗਨ ਸਗਰਾਣਾ, ਉਹ ਵੀ ਵਗ ਗਿਆ, ਉਹ ਵੀ ਬਹੁਤ ਚੰਗਾ ਕਬੂਤਰ ਸੀ। 8-10 ਕਬੂਤਰ ਬਹੁਤ ਚੰਗੇ ਜਿਹੜੇ ਵਗ ਗਏ ਬਾਈ, ਪਰ ਕਿਸਮਤ ਅੱਜ ਬਿੰਦੇ ਭੂੰਦੜ ਦੀ ਲੜਦੀ ਸੀ ਸਕੂਟਰ ਤੇ। ਲੈ ਗਿਆ, ਲੈ ਗਿਆ। ਉਹ ਲਾ ਲਈ ਅਗਲੇ ਨੇ ਛਤਰੀ ਬਾਈ, ਤੇ ਕਬੂਤਰ ਨੂੰ ਜਾਂਦੇ ਆ ਭਾਈ। ਲਾਲ ਸਾਦਾ।
ਭੱਜ ਗਿਆ, ਭੱਜ ਗਿਆ ਓਏ। ਆ ਫੇਰ ਕਰ ਲਈ।
ਲਾਉਂਦੇ ਆ। ਮਾਰ ਗਿਆ ਝੂੜ ਓਏ ਛਤਰੀ ਨੂੰ ਦੇਖ ਕੇ ਕਬੂਤਰ। ਆਹ ਕਬੂਤਰ ਆ ਮਿੱਤਰੋ, ਜਿਹੜੇ ਸਕੂਟਰੀ ਜਿੱਤੀ ਆ, ਲਾਲ ਸਾਦਾ, ਚਿੱਟਾ ਦੁੱਧ ਵਰਗਾ। ਬਿੰਦਾ ਭੂੰਦੜ ਵਧਾਈ ਦਾ ਪਾਤਰ ਅੱਜ ਇਹ। ਤੇ ਲਾਸਟ ਟਾਈਮ ਹੈ ਮੇਰੇ ਮਿੱਤਰੋ, ਮੇਰੇ ਸੱਜਣੋ, 6:45 ਵਜੇ ਸਹੀ ਸਕੂਟਰ ਭੜਕਾਤਾ ਬਾਈ ਅੱਜ ਬਿੰਦੇ ਭੂੰਦੜ ਨੇ 6:45 ਵਜੇ। ਤੇ।